Hey guys, good morning, Sat Sri Akal, welcome to my new vlog. ਇੱਥੇ ਬੱਚਿਆਂ ਦੇ ਵਾਸਤੇ ਬਣ ਰਹੀਆਂ ਰੋਟੀਆਂ ਤੇ ਟਾਈਮ ਕਾਫੀ ਹੋ ਗਿਆ, ਜਲਦੀ ਜਲਦੀ ਕਰੋ।
Hi everybody.
ਛੇਤੀ ਛੇਤੀ ਕਰੋ, ਕੁਛ ਤਾਂ ਗੈਸ ਗਰਮ ਹੈ, ਕੁਛ ਤੂੰ ਆਪ ਗਰਮ ਹੋ, ਛੇਤੀ ਰੋਟੀਆਂ ਬਣਨਗੀਆਂ। ਹੈਂ?
ਬਣ ਗਈਆਂ ਰੋਟੀਆਂ ਤਾਂ।
ਬਣ ਗਈਆਂ? ਚਲੋ ਫਿਰ।
ਆਉਣਗੇ, ਲੇਟ ਹੈ ਉਹਨਾਂ ਦੀ।
ਚਲੋ, ਬੱਚਿਆਂ ਵਾਸਤੇ ਸਬਜ਼ੀ ਕੀ ਹੈ ਅੱਜ?
ਛੋਲਿਆਂ ਦੀ।
ਹੂੰ।
ਚਿੱਟੇ ਛੋਲੇ। ਕਾਲੇ ਛੋਲੇ ਤੈਨੂੰ ਨਹੀਂ ਪਸੰਦ, ਚਿੱਟੇ ਛੋਲੇ ਜਵਾਕਾਂ ਨੂੰ ਨਹੀਂ ਪਸੰਦ। ਮੈਂ ਬਣਾਵਾਂ ਕੀ ਹੈ? ਮੈਨੂੰ ਤਾਂ ਜਿਹੜਾ ਕੁਝ ਮਿਲ ਜਾਂਦਾ, ਮੈਂ ਖਾ ਲੈਂਦੀ ਹਾਂ।
ਤੂੰ ਵੱਧ ਤੋਂ ਮੂੰਹ ਬਣਾ ਲਿਆ ਕਰ, ਹੋਰ ਤਾਂ ਤੂੰ ਕੀ ਬਣਾਉਣਾ ਜਦੋਂ ਮਨਾ ਕਰ ਦੇਣਾ ਸਾਰੇ ਤੋਂ। ਕਿਵੇਂ ਬਣ ਗਈ ਕਿ?
ਬਣ ਗਈ।
ਚਲੋ ਜੀ, ਗੁੱਡ। ਆ ਗਈ। ਕੀ ਕਰੀ ਜਾਂਦੀ ਸੀ ਇਹ?
ਬਰਫ ਨੂੰ ਬਰਫ ਨੂੰ ਚਿੱਟੀ ਆਂਦੀ ਹੈ।
ਐ ਕਮਲੀ, ਬਰਫ਼ 'ਚ ਧੂੰਆਂ ਨਿਕਲਦਾ ਹੈ ਨਾ, ਐਨੀ ਠੰਡੀ ਬਰਫ਼। ਬਰਫ਼ ਤਾਂ ਠੰਡੀ ਹੁੰਦੀ ਹੈ ਵੈਸੇ, ਗਰਮ ਬਰਫ਼ ਕਦੋਂ ਹੁੰਦੀ ਹੈ?
ਗਰਮ ਕਰਾਂਗੇ, ਸੇਕ ਪਾਣੀ ਬਣ।
ਬਰਫ਼ 'ਚ ਧੂੰਆਂ ਆ ਰਿਹਾ ਬਾਹਰ। ਠੀਕ ਹੈ, ਇਹਦਾ ਕੀ ਕਰਨਾ? ਪਾਣੀ ਠੰਡਾ ਕਰਨਾ ਹੈ ਕਿ?
ਨਹੀਂ, ਠੰਡੀ।
ਹੈਂ, ਮੈਨੂੰ ਲੱਗਾ ਮੈਂ ਖਾਣ ਵਾਸਤੇ ਕੱਢੀ ਹੈ ਕਿਤੇ। ਅੱਜ ਲੇਟ ਹੋ ਗਏ ਤੇ ਵੈਨ ਲੰਘ ਗਈ, ਹੁਣ ਇੱਥੇ ਆ ਰਹੇ ਆ ਚੜਾਉਣ ਵਾਸਤੇ। ਅਜੇ ਵੈਨ ਆਊਗੀ, ਇੱਧਰ ਅੱਗੇ ਗਈ ਹੈ ਬੱਚਿਆਂ ਨੂੰ ਚੜਾਉਣ, ਫਿਰ ਚੱਲਾਂਗੇ ਜੀ। ਲੇਟ ਹੋ ਗਏ, ਮੈਂ ਕਹਿੰਦਾ ਸੀ ਨਾ ਲੇਟ ਹੋਵਾਂਗੇ, ਕਹਿੰਦਾ ਸੀ ਨਾ ਮੈਂ। ਇੱਧਰ ਵੇਖੀ ਮੈਨੂੰ ਹੁਣੇ, ਇੱਧਰ ਦੇਖ। ਹਾਂ, ਮੂੰਹ ਲੁਕੋ ਲਿਆ ਹੁਣ। ਬੱਚੇ ਚੱਲੇ ਆ ਸਕੂਲ। ਤੇ ਆਪਾਂ ਮੈਂ ਪਹੁੰਚ ਚੁੱਕਿਆ ਆਪਦਾ ਸਮਾਨ ਲੈਣ। ਤੇ ਹਾਂਜੀ, ਆਪਣਾ ਸਮਾਨ ਆ ਗਿਆ ਤੇ ਹੁਣ ਆਪਾਂ ਚੱਲਦੇ ਆ ਘਰੇ। ਬਾਈ ਜੀ ਸਮਾਨ ਲੈ ਕੇ ਆ ਗਿਆ ਆਪਣਾ ਯਾਰ, ਬੜੀ ਹੈਲਪ ਕਰਦੇ ਨੇ ਯਾਰ, ਆਪੇ ਚੱਕ ਕੇ ਲਿਆਉਂਦੇ ਨੇ ਸਾਰਾ ਕੁਝ।
ਉਹ ਵਾਹ ਬਾਈ ਵਾਹ।
ਕੋਈ ਲੋੜ ਹੀ ਨਹੀਂ ਪੈਂਦੀ ਕੁਝ ਵੀ ਕਰਨ ਦੀ। ਕਰਤੀ ਸਾਫ਼ ਆਪਾਂ ਰਗੜ ਰਗੜ ਕਿੱਟ ਨਾਲ ਕਰਾਈ ਜਾਂਦੀ ਤਸੱਲੀ। ਠੀਕ ਹੈ, ਇਹ ਤਾਂ ਲੜਨ ਨੂੰ ਤਿਆਰ ਖੜੀ ਹੈ ਮੇਰੇ ਕੋਲ।
ਥੱਲੇ ਰਖਵਾ ਲੈ।
ਹਾਂ।
ਹਾਂਜੀ, ਅਜੇ ਮੇਰਾ ਕੰਮ ਕਰਦੇ ਪਏ ਨੇ, ਭਾਂਡੇ ਸਾਫ਼ ਹੀ ਕਰੀ ਜਾਂਦੇ ਨੇ।
ਤੇਰੀ ਰਸੋਈ ਦੇ ਤੇਰੀ ਤੇਰੀ ਰਸੋਈ ਤੇ ਨਹੀਂ ਕਰੀ ਜਾਂਦਾ, ਆਪਣੀ ਦੁਕਾਨ ਤੇ ਕਰੀ ਜਾਣਾ, ਠੀਕ ਹੈ ਨਾ?
ਸ਼ਾਬਾਸ਼, ਵੈਰੀ ਗੁੱਡ।
ਆਹੋ, ਕੰਮ ਹੈ, ਕੰਮ ਹੈ ਮੇਰਾ।
ਕੋਸ਼ਿਸ਼ ਕਰੀਏ, ਮੈਂ ਕਰਦੀ ਸੀ ਨਾ ਇਹ ਕੰਮ ਤਾਂ ਕਰਕੇ। ਠੀਕ ਹੈ, ਵੈਰੀ ਗੁੱਡ, ਵੈਰੀ ਗੁੱਡ, ਜਿੰਦੇ ਰਹੋ।
ਅੱਛਾ, ਮੈਂ ਕਿਤੇ ਇਹ ਕਹਿੰਦੇ ਮੇਰਾ ਥਾਂ ਤੇ। ਹਾਂਜੀ, ਆਪਣਾ ਸਮਾਨ ਹੋ ਗਿਆ ਤਿਆਰ ਜੀ, ਰੇਹੜੀ ਤੇ ਸਮਾਨ ਲੱਦ ਲਿਆ। ਠੀਕ ਹੈ ਜੀ, ਤੇ ਆਪਾਂ ਚੱਲਦੇ ਹਾਂ ਫਿਰ। ਇਧਰ ਖਾਣਾ ਚੱਲ ਰਿਹਾ। ਮੈਂ ਖਾਧੀ ਨਹੀਂ ਰੋਟੀ, ਮੈਨੂੰ ਰੋਟੀ ਖਾ ਕੇ ਫਿਰ ਉੱਥੇ ਬਹਿਣਾ ਔਖਾ ਹੋ ਜਾਂਦਾ ਹੈ, ਇਸ ਕਾਰਨ ਮੈਂ ਖਾਂਦਾ ਹੀ ਨਹੀਂ। ਠੀਕ ਹੈ, ਤੇ ਮੈਨੂੰ ਪੁੱਛੀ ਵੀ ਕੋਈ ਨਹੀਂ। ਪੁੱਛ-
ਰੋਟੀ ਹੈ, ਛੋਲੇ ਹੈ, ਲੱਸੀ ਹੈ।
ਹਾਂ, ਉਹ ਤਾਂ ਠੀਕ ਹੈ, ਤੇ ਮੈਨੂੰ ਪੁੱਛੀ ਨਹੀਂ ਰੋਟੀ ਤੂੰ।
ਹਾਂ, ਖਾ ਲੈ।
ਪੁੱਛੀ ਸੀ?
ਖਾਣੀ ਹੈ?
ਮੈਨੂੰ ਪੁੱਛੀ ਸੀ ਤੂੰ?
ਲਿਆ ਦੇ।
ਹਾਂ, ਪੁੱਛੀ ਸੀ, ਹਨਾ?
ਹਮ।
ਠੀਕ ਹੈ, ਮੈਨੂੰ ਦਿੱਕਤ ਹੁੰਦੀ ਹੈ, ਮੈਂ ਇਸ ਕਾਰਨ ਨਹੀਂ ਖਾਂਦਾ।
ਲਿਆ ਦੇ।
ਆਪਦੇ ਅੱਡੇ ਤੇ ਹੁਣ ਲਾਣੇ ਆ। ਉਧਰ ਮਨਪ੍ਰੀਤ ਝਾੜੂ ਕੱਢੀ ਜਾਂਦੀ ਹੈ। ਕੀ ਸਮਾਨ ਲਾ ਕੇ ਲਿਆਂਦਾ, ਤਵੀ ਤੁਵੀ ਸਾਰਾ ਕੁਝ ਭਾਰਾ ਹੁੰਦਾ। ਉਧਰ ਸਿਲੰਡਰ ਲਿਆ ਰੱਖਿਆ ਹੈ, ਥੱਕ ਗਈ। ਹਾਂ ਹਾਂ, ਲੱਗੀ ਕਰ ਆਵਾਜ਼ ਸੁਣ ਕੇ ਬਾਕੀ ਹੋ ਗਿਆ।
ਲਓ ਜੀ, ਆਪਣਾ ਸੈਟਅਪ ਲੱਗ ਗਿਆ ਜੀ। ਹਾਂ, ਬਰਗਰ ਵਾਸਤੇ ਬਣਾ ਰਹੇ ਹਾਂ ਟਿੱਕੀ। ਮਨਪ੍ਰੀਤ ਨੇ ਸਮਾਨ ਲਵਾਤਾ, ਹੁਣ ਮਨਪ੍ਰੀਤ ਦਾ ਘਰੇ ਜਾਣ ਦਾ ਟਾਈਮ ਹੋਊਗਾ।
ਹਾਂਜੀ, ਮੈਂ ਚੱਲੀ ਹਾਂ ਘਰੇ ਤੇ ਤੁਸੀਂ ਬਣੇ ਰਹਿਣਾ ਬਲੌਗ ਦੇ ਨਾਲ, ਠੀਕ ਹੈ? ਸਾਰਾ ਬਲੌਗ ਦੇਖਾ ਜੇ। ਓਕੇ, ਆਪਾਂ ਮਿਲਨੇ ਹਾਂ ਹੁਣ ਸ਼ਾਮ ਨੂੰ। ਚੰਗਾ।
ਖੜ ਜਾ, ਇੱਧਰ ਬੜਾ ਬੜਾ। ਤੇਰਾ ਜਾਣ ਦਾ ਹੋ ਗਿਆ ਟਾਈਮ, ਕਰਦੇ ਬਾਏ। ਇਹ ਆਪਣੇ ਪੀੜੀਆਂ ਹੋ ਰਹੀਆਂ ਪੈਕ। ਇਹ ਹੈ ਜੀ ਸੁੰਦਰ, ਇਹਦਾ ਨਾਮ ਸੁੰਦਰ ਹੈ ਜੀ। ਦੇਖੀ, ਨਾਮ ਕਿਹਨੇ ਰੱਖਿਆ ਇਧਰ ਹੋਵੇ ਹੈ?
ਕੋਈ ਵੀ ਰੱਖ ਸਕਦਾ ਹੈ।
ਯਾਰ, ਸੁੰਦਰ ਰੱਖਿਆ ਨਾਮ ਉਹਨਾਂ ਨੇ ਯਾਰ, ਕਮਾਲ ਕਰਤੀ ਯਾਰ ਹੈ।
ਕੋਈ ਵੀ ਨਾਮ ਰੱਖ ਸਕਦਾ ਹੈ।
ਨਾਮ ਬੜਾ ਹੀ ਸੁੰਦਰ ਹੈ।
ਠੀਕ ਹੈ ਜੀ। ਇਹ ਬੰਦੇ ਨੂੰ ਪਛਾਣਦੇ ਹੋ ਕੌਣ ਹੈ? ਕੀਰਤ ਸੰਜੋਗ। ਲੋ ਚਲੋ ਚਲੋ, ਭੈਣ ਹੋਰੀ ਆਏ ਸੀ, ਰਸਤੇ 'ਚ ਜਾਂਦੇ ਵੀ ਅਸੀਂ ਮਿਲਣ ਆਏ ਨੇ।
ਹਾਂਜੀ, ਹੁਣ ਡੈਡੀ ਜੀ ਘਰੇ ਆ ਗਏ। ਥਕਾਵਟ ਹੋ ਗਈ ਜ਼ਿਆਦਾ ਹੀ ਅੱਜ। ਸੌਣ ਲੱਗੇ ਸੀ।
ਹਾਂ, ਲੱਗ ਗਿਆ।
ਅੱਜ ਦੀਦੀ ਹੋਰੀ ਵੀ ਆਏ ਨੇ, ਵੀਰਾ ਤੇ ਦੀਦੀ ਆਏ ਨੇ।
ਹਾਂਜੀ, ਹੁਣ ਹੋ ਗਿਆ ਸੌਣ ਦਾ ਟਾਈਮ ਤੇ ਆਪਾਂ ਕਰਦੇ ਹਾਂ ਇਸ ਵਲੋਗ ਨੂੰ ਐਂਡ, ਠੀਕ ਹੈ ਜੀ। ਤੇ ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਅੱਜ ਵਲੋਗ ਵੀ ਅੱਜ ਵਲੋਗ ਵੀ ਥੋੜਾ ਘੱਟ ਹੀ ਬਣਿਆ, ਜ਼ਿਆਦਾ ਨਹੀਂ ਬਣਿਆ ਸਾਡੇ ਤੋਂ।
ਪਸੰਦ ਕੀਤਾ ਕਰੋ।
ਚਲੋ, ਜਿਹੜਾ ਵੀ ਬਣਿਆ ਤੁਸੀਂ ਪਸੰਦ ਕਰੋ, ਸਪੋਰਟ ਕਰੋ। ਜੇ ਪਸੰਦ ਆਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਤੇ ਆਪਾਂ ਮਿਲਦੇ ਹਾਂ ਕੱਲ ਦੇ ਵਲੋਗ 'ਚ। ਬਾਏ।